ਸਤਿ ਸ਼੍ਰੀ ਅਕਾਲ ਜੀ, ਘਰ ਦੀ cook ਚੈਨਲ ਤੇ ਤੁਹਾਡਾ ਸਵਾਗਤ। ਅੱਜ ਬਣਾਵਾਂਗੇ ਬੇਸਣ ਦੀ ਭੁਰਜੀ। ਇੱਧਰ ਬਰੀਕ ਕੱਟੇ ਹੋਏ ਪਿਆਜ਼ ਲੈਣੇ, ਦੋ ਵੱਡੇ ਸਾਈਜ਼ ਦੇ ਪਿਆਜ਼ ਲੈਣੇ, ਟਮਾਟਰ, ਹਰੀ ਮਿਰਚ, ਲਸਣ। ਤੇਲ ਗਰਮ ਹੋ ਚੁੱਕਿਆ। ਸਭ ਤੋਂ ਪਹਿਲਾਂ ਪਾਵਾਂਗੇ ਜੀਰਾ। ਜੀਰੇ ਨੂੰ 1 ਤੋਂ 2 ਮਿੰਟ ਤੱਕ ਭੁੰਨਾਂਗੇ। ਜੀਰਾ ਚੰਗੀ ਤਰ੍ਹਾਂ ਭੁੰਨਿਆ ਗਿਆ। ਹੁਣ ਇਸ ਵਿੱਚ ਪਾਵਾਂਗੇ ਪਿਆਜ਼ ਤੇ ਲਸਣ। ਪਿਆਜ਼ ਤੇ ਲਸਣ ਨੂੰ 3 ਤੋਂ 4 ਮਿੰਟ ਤੱਕ ਚੰਗੀ ਤਰ੍ਹਾਂ ਭੁੰਨਾਂਗੇ। ਉਸ ਤੋਂ ਬਾਅਦ ਪਾਵਾਂਗੇ ਟਮਾਟਰ। ਪਿਆਜ਼ ਪੱਕ ਰਹੇ ਨੇ, ਇੰਨੇ ਟਾਈਮ ਬੇਸਣ ਨੂੰ ਤਿਆਰ ਕਰਦੇ ਹਾਂ। ਬੇਸਣ ਨੂੰ ਛਾਣ ਕੇ ਲਿਆ ਤਾਂ ਕਿ ਕੋਈ ਗੰਢ ਨਾ ਰਹੇ ਇਸ ਵਿੱਚ। ਹੁਣ ਇਸ ਵਿੱਚ ਪਾਵਾਂਗੇ ਮਸਾਲੇ, ਹਲਦੀ, ਥੋੜਾ ਜਿਹਾ ਗਰਮ ਮਸਾਲਾ, ਥੋੜੀ ਜਿਹੀ ਲਾਲ ਮਿਰਚ, ਕਿਉਂਕਿ ਪਹਿਲਾਂ ਹਰੀਆਂ ਮਿਰਚਾਂ ਪਾ ਚੁੱਕੇ ਹਾਂ, ਨਮਕ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਬੇਸਣ ਦੇ ਘੋਲ ਨੂੰ ਨਾ ਤਾਂ ਜ਼ਿਆਦਾ ਗਾੜਾ ਕਰਾਂਗੇ, ਨਾ ਹੀ ਜ਼ਿਆਦਾ ਪਤਲਾ। ਬੇਸਣ ਦਾ ਘੋਲ ਤਿਆਰ ਕਰ ਲਿਆ। ਹੁਣ ਇਸ ਵਿੱਚ ਪਾਵਾਂਗੇ ਥੋੜਾ ਜਿਹਾ ਬੇਕਿੰਗ ਸੋਡਾ। ਇਸ ਨਾਲ ਭੁਰਜੀ ਬਹੁਤ ਵਧੀਆ ਬਣਦੀ ਹੈ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। 1 ਤੋਂ 2 ਮਿੰਟ ਤੱਕ ਪਿਆਜ਼ ਨੂੰ ਹੋਰ ਪਕਾਵਾਂਗੇ। ਉਸ ਤੋਂ ਬਾਅਦ ਪਾਵਾਂਗੇ ਟਮਾਟਰ। ਪਿਆਜ਼ ਚੰਗੀ ਤਰ੍ਹਾਂ ਪੱਕ ਚੁੱਕੇ ਨੇ। ਹੁਣ ਇਸ ਵਿੱਚ ਪਾਵਾਂਗੇ ਟਮਾਟਰ ਤੇ ਹਰੀ ਮਿਰਚ। 2 ਤੋਂ 3 ਮਿੰਟ ਤੱਕ ਟਮਾਟਰ ਨੂੰ ਪਕਾਵਾਂਗੇ। ਉਸ ਤੋਂ ਬਾਅਦ ਪਾਵਾਂਗੇ ਮਸਾਲੇ। ਪਿਆਜ਼, ਲਸਣ ਤੇ ਟਮਾਟਰ ਚੰਗੀ ਤਰ੍ਹਾਂ ਪੱਕ ਚੁੱਕੇ ਨੇ। ਹੁਣ ਇਸ ਵਿੱਚ ਪਾਵਾਂਗੇ ਮਸਾਲੇ, ਹਲਦੀ, ਗਰਮ ਮਸਾਲਾ, ਥੋੜਾ ਜਿਹਾ ਨਮਕ ਪਾਵਾਂਗੇ ਕਿਉਂਕਿ ਪਹਿਲਾਂ ਬੇਸਣ ਚ ਪਾ ਚੁੱਕੇ ਹਾਂ। ਲਾਲ ਮਿਰਚ ਇਸ ਵਿੱਚ ਨਹੀਂ ਪਾਵਾਂਗੇ ਕਿਉਂਕਿ ਪਹਿਲਾਂ ਹਰੀ ਤੇ ਲਾਲ ਮਿਰਚ ਪਾ ਚੁੱਕੇ ਹਾਂ।
ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, 1 ਤੋਂ 2 ਮਿੰਟ ਤੱਕ ਪਕਾਵਾਂਗੇ। ਮਸਾਲੇ ਪੱਕ ਚੁੱਕੇ ਨੇ। ਹੁਣ ਇਸ ਵਿੱਚ ਪਾਵਾਂਗੇ ਬਿਲਕੁਲ ਥੋੜਾ ਜਿਹਾ ਪਾਣੀ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਇਸ ਉੱਪਰ ਪਾਵਾਂਗੇ ਬੇਸਣ ਦਾ ਘੋਲ। ਇਸ ਤਰ੍ਹਾਂ ਹੁਣ ਬੇਸਣ ਨੂੰ 2 ਤੋਂ 3 ਮਿੰਟ ਤੱਕ ਹਿਲਾਉਂਦੇ ਨਹੀਂ, ਇਸ ਤਰ੍ਹਾਂ ਹੀ ਢੱਕਣ ਨਾਲ ਢੱਕ ਦਾਂਗੇ। 3 ਤੋਂ 4 ਮਿੰਟ ਤੱਕ ਇਸ ਤਰ੍ਹਾਂ ਹੀ ਪਕਾਵਾਂਗੇ। 3 ਤੋਂ 4 ਮਿੰਟ ਬਾਅਦ ਭੁਰਜੀ ਨੂੰ ਚੈੱਕ ਕਰਾਂਗੇ। ਇਸ ਦੇ ਵੱਡੇ ਵੱਡੇ ਪੀਸ ਹੋ ਗਏ। ਹੁਣ ਇਸ ਨੂੰ ਬਰੀਕ ਪੀਸ ਕਰਾਂਗੇ ਪਨੀਰ ਦੀ ਭੁਰਜੀ ਤਰ੍ਹਾਂ। 2 ਤੋਂ 3 ਮਿੰਟ ਤੱਕ ਇਸ ਤਰ੍ਹਾਂ ਪਕਾਵਾਂਗੇ ਇਸ ਨੂੰ। ਬੇਸਣ ਦੀ ਭੁਰਜੀ ਬਣ ਕੇ ਤਿਆਰ ਆ। ਹੁਣ ਇਸ ਉੱਪਰ ਪਾਵਾਂਗੇ ਧਨੀਆ ਪਾਊਡਰ। ਇਸ ਨਾਲ ਇਹਦਾ ਟੇਸਟ ਬਹੁਤ ਵਧੀਆ ਆਵੇਗਾ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਬੇਸਣ ਦੀ ਭੁਰਜੀ ਬਣ ਕੇ ਤਿਆਰ ਹੈ ਬਹੁਤ ਹੀ ਆਸਾਨ ਤਰੀਕੇ ਨਾਲ। ਇਸ ਤਰ੍ਹਾਂ ਤੁਸੀਂ ਵੀ ਘਰ 'ਚ ਬਣਾ ਸਕਦੇ ਹੋ। ਜੇਕਰ ਰੈਸਪੀ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਿਓ।